ਸੋ ਬਈ ਆਪਾਂ ਲੱਕੜ ਕੋਠੇ ਦੇ ਉੱਪਰ ਰੱਖੀ ਆ ਅਤੇ ਇਹ ਆਪਾਂ ਵੀ ਸਾਲ ਦੀ ਲੱਕੜ, ਬਹੁਤੇ ਬੰਦੇ ਕਹਿੰਦੇ ਆ ਕਿ ਟਾਹਲੀ ਜੋ ਸਾਲ ਹੋਵੇ, ਪੱਕੀਆਂ ਲੱਕੜਾਂ ਕੋਈ ਵੀ ਹੈ ਨਾ, ਮਤਲਬ ਆਪਣੀ ਜਾਂ ਕੱਚੀ ਪੱਕੀ ਕਿਸੇ ਤਰ੍ਹਾਂ ਦੀ ਮਰਜ਼ੀ ਲੱਕੜ ਰੱਖ ਲਓ, ਉਹ ਧੁੱਪ ਦੇ ਵਿੱਚ ਵੀ ਨਹੀਂ ਰੱਖਣੀ ਚਾਹੀਦੀ ਗੀ, ਵੀ ਉਹਦੇ ਨਾਲ ਲੱਕੜ ਪਾਟ ਜਾਂਦੀ ਆ, ਖਰਾਬ ਹੋ ਜਾਂਦੀ ਆ, ਕਈ ਵਾਰ ਸਹੀ ਨਹੀਂ ਰਹਿੰਦੀ ਗੀ। ਪਰ ਇਹਦੇ ਵਿੱਚ ਬਈ ਆਪਾਂ ਇਹ ਚੀਜ਼ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਕਿਉਂਕਿ ਸਾਰਿਆਂ ਦਾ ਆਪਣਾ ਆਪਣਾ ਤਜਰਬਾ ਹੁੰਦਾ ਗਾ, ਆਪਣਾ ਆਪਣਾ ਕੰਮ ਹੁੰਦਾ ਗਾ, ਆਪਣੇ ਹੀ ਤਰੀਕੇ ਨਾਲ ਬੰਦਾ ਚੱਲਦਾ ਗਾ। ਅਸੀਂ ਕਰਦੇ ਹਾਂ ਬਈ ਜੋ ਵੀ ਆਪਾਂ ਲੱਕੜ ਲੈ ਕੇ ਆਉਂਦੇ ਹਾਂ, ਉਸ ਨੂੰ ਧੁੱਪੇ ਔਰ ਪਾਣੀ ਦੇ ਵਿੱਚ ਹੀ ਵੱਧ ਤੋਂ ਵੱਧ ਆਪਾਂ ਛੱਡਦੇ ਹਾਂ। ਧੁੱਪੇ ਕਹਿਣ ਦਾ ਮਤਲਬ ਇਹ ਆ ਵੀ ਬਾਹਰ ਅਸਮਾਨ 'ਚ, ਖੁੱਲ੍ਹੇ ਅਸਮਾਨ ਦੇ ਵਿੱਚ ਆਪਾਂ ਰੱਖਦੇ ਹਾਂ ਇਹਨੂੰ, ਔਰ ਇਹਦੇ ਵਿੱਚ ਜਿਹੜੀ ਮੀਂਹ ਕਣੀ ਪੈਣੀ ਆ, ਉਹ ਸਾਰੀ ਬਾਰਿਸ਼ ਜੋ ਵਗੈਰਾ ਹੈਗੀ ਸਾਰੀ ਉੱਪਰ ਦੀ ਆਵੇ। ਜੇ ਕੋਈ ਠੰਡ ਵਗੈਰਾ ਹੈਗਾ, ਤਰੇਲ ਤਰੂਲ ਜੋ ਵੀ ਹੈਗੇ, ਧੁੱਪ ਤਰੇਲ ਸਭ ਕੁਛ ਇਹਦੇ ਉੱਪਰ ਦੀ ਲੰਘੇ, ਤਾਂ ਜੋ ਜਦੋਂ ਆਪਾਂ ਬਈ ਇਹ ਲੱਕੜ ਨੂੰ ਲਾਵਾਂਗੇ ਨਾ, ਲੱਕੜ ਲਾਉਣ ਤੋਂ ਬਾਅਦ ਜਦੋਂ ਕਦੀ ਆਪਾਂ ਐਂ ਆ ਵੀ ਆਪਾਂ ਛਾਵੇਂ ਰੱਖ ਲਈ ਲੱਕੜ, ਛਾਵੇਂ ਰੱਖਣ ਤੋਂ ਆਪਾਂ ਕੁਛ ਮਹੀਨੇ 2 ਮਹੀਨੇ ਬਾਅਦੋਂ ਆਪਾਂ ਉਸ ਲੱਕੜ ਨੂੰ ਲਾਉਂਦੇ ਹਾਂ। ਜਦੀ ਆਪਾਂ ਕਿਸੇ ਟਾਈਮ ਉਹ ਕਿ ਕੋਈ ਖਿੜਕੀਆਂ ਆਪਣੀਆਂ ਇੱਧਰ ਦੱਖਣ ਦਿਸ਼ਾ ਦੇ ਵਿੱਚ ਆ ਜਾਂਦੀਆਂ, ਦੱਖਣ ਦਿਸ਼ਾ ਵਿੱਚ ਲੱਗੀਆਂ ਹੋਈਆਂ ਖਿੜਕੀਆਂ ਜਿਹਦੇ 'ਤੇ ਸਾਰੀ ਦਿਹਾੜੀ ਹੀ ਧੁੱਪ ਰਹਿੰਦੀ ਆ, ਅਤੇ ਗਰਮੀਆਂ ਦਿਨਾਂ ਦੇ ਵਿੱਚ ਬਈ ਉੱਤੇ ਇੰਨੀ ਕੁ ਧੁੱਪ ਹੋ ਜਾਂਦੀ ਹੈ ਵੀ ਜਿਹੜੀਆਂ ਆਪਣੀਆਂ ਰੰਗ ਰੋਗਨ ਹੋਇਆ ਹੁੰਦਾ ਉਹ ਵੀ ਆਪਣਾ ਲਹਿਣਾ ਸ਼ੁਰੂ ਹੋ ਜਾਂਦਾ ਗਾ, ਵੀ ਇੰਨੀ ਤਵਾੜ 'ਤੇ ਤੇਜ਼ ਧੁੱਪ ਹੁੰਦੀ ਆ। ਅਤੇ ਜਿਹਦੇ ਕਰਕੇ ਬਈ ਆਪਣਾ ਜਿਹੜੀਆਂ ਵਿਚਲੀਆਂ ਆਪਾਂ ਛਾਵੇਂ ਰੱਖੀ ਹੁੰਦੀ ਆ ਲੱਕੜ ਹੈ ਨਾ, ਤਾਂ ਉਹ ਆਪਣੀ ਧੁੱਪੇ ਆਣ ਕੇ ਉਦੋਂ ਫਿਰ ਪਾਟਣੀ ਸ਼ੁਰੂ ਹੋ ਜਾਂਦੀ ਆ, ਜਾਂ ਪਾਟ ਜਾਂਦੀ, ਜਾਂ ਆਪਾਂ ਕਹਿੰਦੇ ਯਾਰ ਵੀ ਇਹ ਪਿੱਛੇ ਤੋਂ ਜਗ੍ਹਾ ਛੱਡ ਗਈ ਆ, ਇਹ ਕੰਧ ਨਾਲੋਂ ਛੱਡ ਗਈ ਜਗ੍ਹਾ, ਜਾਂ ਖਿੜਕੀਆਂ ਵਗੈਰਾ ਹੁੰਦੀਆਂ ਉਹ ਜੋੜ ਸਾਰੇ ਛੱਡਦੀਆਂ ਗੀਆਂ, ਕਿਉਂਕਿ ਜਿਹੜੀ ਛਾਵੇਂ ਲੱਕੜ ਸੁਕਾਈ ਵੀ ਬਈ ਉਹ ਓਨੀ ਪਿਓਰ ਸੁੱਕਦੀ ਨਹੀਂ ਗੀ ਵੀ ਜਿੰਨੀ ਆਪਣੀ ਧੁੱਪੇ ਲੱਕੜ ਸੁੱਕਦੀ ਆ। ਫਿਰ ਇਹਦੇ 'ਚ ਇਹ ਆ ਬਈ ਜਿੰਨੀ ਲੱਕੜ ਆਪਣੀ ਧੁੱਪੇ ਰੱਖਣ 'ਤੇ ਪਾਟੂਗੀ, ਆਪਣਾ ਉਹਦਾ ਫਾਇਦਾ ਗਾ। ਫਾਇਦਾ ਇਸ ਚੀਜ਼ ਦਾ ਵੀ ਜਿਹੜੀ ਆਪਣੀ ਲੱਕੜ ਦੇ ਵਿੱਚ ਪਾਟਿੰਗ ਜਿਸ ਦੇ ਵਿੱਚ ਕੋਈ ਲੋੜ ਤੋਂ ਜ਼ਿਆਦਾ ਪਾਟਿੰਗ ਹੋ ਰਹੀ ਆ, ਤਾਂ ਉਹ ਆਪਾਂ ਉਸ ਨੂੰ ਵਰਤੋਂ ਹੀ ਨਹੀਂ ਕਰਦੇ ਗੇ, ਆਪਾਂ ਨੂੰ ਗੋਲੇ ਛੋਟੇ ਪੀਸਾਂ ਦੇ ਵਿੱਚ ਵਰਤੋਂ ਕਰ ਲੈਂਦੇ ਹਾਂ। ਆਪਾਂ ਇਹ ਸਾਰੀ ਬਈ ਮੋਲਡਿੰਗ ਚੀਰੀ ਸੀਗੀ, ਮੋਲਡਿੰਗ 3.25 ਇੰਚ ਦੀ ਆਪਾਂ ਮੋਲਡਿੰਗ ਲਾਉਂਦੇ ਹੁੰਦੇ ਹਾਂ, ਅਤੇ ਜਿੰਨੀ ਮੋਲਡਿੰਗ ਚੀਰ ਕੇ ਬਈ ਸਾਰੀ ਦੀ ਸਾਰੀ ਆਪਾਂ ਇਹ ਥੱਲੇ ਮਤਲਬ ਵਿੱਥਾਂ ਪਾ ਪਾ ਕੇ ਵੀ ਇੱਕ ਕ੍ਰੋਸ ਜਿਵੇਂ ਕਾਂਢੀ ਹੁੰਦੀ ਆਪਾਂ ਇਸ ਤਰ੍ਹਾਂ ਨਾਲ ਸਾਰੀ ਲੱਕੜ ਰੱਖੀ ਆਪਾਂ, ਜਿਹਦੇ ਵਿੱਚ ਦੀ ਹਵਾ ਵੀ ਲੰਘੂਗੀ ਬਈ, ਧੁੱਪ ਵੀ ਜਾਊਗੀ। ਅਤੇ ਜਿੰਨੀ ਬਾਰਿਸ਼ ਆ ਬਈ ਹੁਣ ਇਹ ਸਾਰੀ ਆਪਣੀ 2-2.5 ਮਹੀਨੇ ਜੋ ਵੀ ਆਪਣੇ ਧੁੱਪ ਦੇ ਹੈਗੇ ਸਾਰੇ ਇਹਦੇ ਉੱਤੋਂ ਦੀ ਲੰਘਾਉਣੇ ਆਪਾਂ। ਜੂਨ, ਜੁਲਾਈ, ਅਗਸਤ ਦੇ ਮਹੀਨੇ ਬਈ ਜਾ ਕੇ ਲਾਉਣੀ ਆ, ਅਗਸਤ ਦੇ ਮਹੀਨੇ ਜਾ ਕੇ ਆਪਾਂ ਇਸ ਚੀਜ਼ ਨੂੰ ਲਾਵਾਂਗੇ, ਜਿਹਦੇ ਵਿੱਚ ਸਾਲ ਬਹੁਤੇ ਕਹਿੰਦੇ ਵੀ ਸਾਲ ਛੇਤੀ ਨਹੀਂ ਸੁੱਕਦੀ, ਟਾਹਲੀ ਨਹੀਂ ਛੇਤੀ ਸੁੱਕਦੀ। ਟਾਹਲੀ ਦੇ ਵੀ ਅਸੀਂ ਇੱਦਾਂ ਹੀ ਕਰਦੇ ਹੁੰਦੇ ਹਾਂ, ਦਰਵਾਜ਼ੇ ਬਈ ਬਣਾ ਲੈਣੇ ਹੁੰਦੇ ਆ। ਚਾਹੇ ਤੁਸੀਂ ਗਿੱਲੀ ਦੀ ਗਿੱਲੀ ਲੱਕੜ ਲੈ ਲਓ, ਉਹਦੀ ਕੋਈ ਦਿੱਕਤ ਨਹੀਂ ਹੈਗੀ। ਗਿੱਲੀ ਲੱਕੜ ਕਿਉਂਕਿ ਸਾਰੀ ਸਾਰੀ ਹੀ ਆਪਾਂ ਨੂੰ ਬਈ ਗਿੱਲੀ ਲੱਕੜ ਹੀ ਮਿਲਦੀ ਆ, ਕਦੀ ਸੁੱਕੀ ਲੱਕੜ ਨਹੀਂ ਮਿਲਦੀ ਗੀ। ਕਹਿ ਦਿੰਦੇ ਆ ਬਾਈ ਆਪਣੀ 2 ਮਹੀਨੇ ਪਈ ਆ, 4 ਮਹੀਨੇ ਪਈ ਆ, 6 ਮਹੀਨੇ ਪਈ ਆ, ਸਾਲ, ਕਈ ਵਾਰ ਸਾਲ ਹੀ ਕਹਿ ਦਿੰਦਾ ਵੀ ਸਾਡੀ ਸਾਲ ਹੋ ਗਈ ਲੱਕੜ ਪਈ ਨੂੰ, ਤੁਸੀਂ ਭਾਵੇਂ ਜਾ ਕੇ ਲਾ ਦਿਓ, ਪਰ ਨਹੀਂ ਵੀਰ, ਮੁੜ ਕੇ ਨਾ ਤਾਂ ਪਾਲਸ਼ ਬਈ ਸਹੀ ਹੁੰਦੀ ਆ ਅਤੇ ਨਾ ਹੀ ਉਹਦੇ ਵਿੱਚ ਆਪਣੀ ਪਾਲਸ਼ ਅਤੇ ਨਾ ਹੀ ਉਹਦੇ ਵਿੱਚ ਆਪਣੀ ਕੋਈ ਮਤਲਬ ਚੀਜ਼ ਵਿੱਥ ਪੈ ਕੇ ਉਹ ਇੱਕ ਭੈੜਾ ਜਿਹਾ ਕੰਮ ਹੋ ਜਾਂਦਾ ਗਾ, ਇੰਨੀ ਸਫਾਈ ਵਿੱਚ ਸੋਹਣਾ ਕੰਮ ਕਾਰ ਨਹੀਂ ਹੁੰਦਾ ਗਾ। ਅਤੇ ਆਪਣਾ ਆਹੀ ਤਰੀਕਾ, ਜੇ ਇਹ ਤੋਂ ਵੀ ਵਧੀਆ ਬਾਈ ਹੋਰ ਤੁਸੀਂ ਛੇਤੀ ਸੁਕਾਉਣਾ ਚਾਹੁੰਦੇ ਤਾਂ ਇਹ ਤੁਸੀਂ ਇਹ ਕਰ ਸਕਦੇ ਆ ਵੀ ਹਰ ਤੀਜੇ ਦਿਨ ਤੁਹਾਡਾ ਇਹਦੇ 'ਤੇ ਪਾਣੀ ਛਿੜਕਿਆ ਹੋਣਾ ਚਾਹੀਦਾ ਹੈਗਾ। ਇਹ ਤਜਰਬਾ ਵੀ ਕਰਕੇ ਦੇਖ ਲਓ, ਸਾਡਾ ਤਜਰਬਾ ਕੀਤਾ ਹੋਇਆ ਹੈਗਾ ਵੀ ਇਹ ਦੋ ਲੱਕੜਾਂ ਲੈ ਲਿਓ ਤੁਸੀਂ, ਦੋ ਲੱਕੜਾਂ ਨੂੰ ਲੈ ਕੇ ਬਾਈ ਇਹਦੇ 'ਤੇ ਤੁਸੀਂ ਕੀ ਕਰਨਾ ਗਾ ਵੀ ਪਾਣੀ ਪਾਉਣਾ ਸ਼ੁਰੂ ਕਰਨਾ ਗਾ। ਇੱਕ ਹਫ਼ਤੇ ਵਿੱਚ ਤੁਹਾਡਾ ਤਿੰਨ ਵਾਰੀ ਪਾਣੀ ਪੈਣਾ ਚਾਹੀਦਾ ਗਾ, ਮਤਲਬ ਤੀਜੇ ਦਿਨ ਰੱਖ ਲਓ ਜਾਂ ਚੌਥੇ ਦਿਨ ਰੱਖ ਲਓ ਤੁਸੀਂ, ਹੈ ਨਾ। ਅਤੇ ਤੁਹਾਡਾ 15 ਦਿਨਾਂ ਬਾਅਦ ਤੁਸੀਂ ਇਹਦੇ 'ਤੇ ਡੀਜ਼ਲ ਦਾ ਮਾੜਾ ਜਿਹਾ ਛਿੜਕਾਅ ਕਰ ਸਪਰੇਅ ਵਾਂਗੂ, ਜਿਵੇਂ ਆਪਾਂ ਸਪਰੇਅ ਕਰਦੇ ਹਾਂ, ਉਹਨੂੰ ਭਾਵੇਂ ਪਾਣੀ ਦੇ ਵਿੱਚ ਹੀ ਮਿਲਾ ਕੇ ਮਤਲਬ ਪਾ ਲਓ, ਕੋਈ ਦਿੱਕਤ ਨਹੀਂ ਹੈਗੀ। ਵੀ ਇੱਕ ਸਿਰਫ ਉਹਦੇ ਤੋਂ ਦੀ ਲੰਘਣਾ ਚਾਹੀਦਾ ਗਾ ਆਪਣਾ ਡੀਜ਼ਲ, ਅਤੇ ਪਾਣੀ ਜਿਹੜਾ ਹੈਗਾ ਉਹ ਤੀਜੇ ਜਾਂ ਚੌਥੇ ਦਿਨ ਤੁਸੀਂ ਪਾ ਲਿਓ। ਦੋ ਲੱਕੜਾਂ ਬਰੋਬਰ ਬਰਾਬਰ ਰੱਖ ਲਓ ਬਈ, ਇੱਕ ਨੋਰਮਲ ਰੱਖ ਲਓ ਜਿਹਦੇ 'ਤੇ ਜਮਾਂ ਪਾਣੀ ਨਾ ਬਿਲਕੁਲ ਪਾਇਓ। ਅਤੇ ਪਹਿਲਾਂ ਤੁਸੀਂ ਉਸਦਾ ਵੇਟ ਕਰ ਲਿਓ। ਲੱਕੜਾਂ ਬੇਸ਼ੱਕ ਭਾਵੇਂ ਛੋਟੀਆਂ ਲੈ ਲਓ, ਕੋਈ ਜ਼ਰੂਰੀ ਨਹੀਂ ਹੈ ਵੱਡੀਆਂ ਲੱਕੜਾਂ ਲੈਣੀਆਂ ਆਪਾਂ, ਛੋਟੀਆਂ ਲੱਕੜਾਂ ਲੈ ਲਓ। ਜੇ 5-4 ਕਿੱਲੋ ਦੀਆਂ ਲੱਕੜਾਂ ਹੋਣ ਮਤਲਬ ਉਸਦੀ ਉਹਦਾ ਵੇਟ ਕਰ ਲਿਓ। ਵੇਟ ਕਰਨ ਤੋਂ ਬਾਅਦ ਜਦੋਂ ਤੁਸੀਂ ਪਾਣੀ ਲੱਕੜ ਦੇ ਦੋਨਾਂ ਦਾ ਵੇਟ ਕਰੋਗੇ ਬਈ, ਤੁਹਾਨੂੰ ਉਸ ਚੀਜ਼ ਦਾ ਆਪੇ ਪਤਾ ਲੱਗੂਗਾ ਵੀ ਇਹਦਾ ਕਿੰਨਾ ਫਰਕ ਪੈ ਗਿਆ ਆਪਣਾ। ਅਤੇ ਬਈ ਤੁਸੀਂ ਕਿਸ ਤਰੀਕੇ ਨਾਲ ਕੰਮ ਕਾਰ ਕਰਦੇ ਹਾਂ, ਉਹ ਤੁਸੀਂ ਦੱਸਿਓ ਨਾ, ਅਤੇ ਸਾਡਾ ਜਿਹੜਾ ਤਰੀਕਾ ਇਹ ਲੱਕੜ ਸੁਕਾਉਣ ਦਾ ਹੈ ਨਾ, ਤੁਸੀਂ ਦੱਸਿਓ। ਤੁਹਾਨੂੰ ਸਾਡੀ ਲੱਕੜ ਮਤਲਬ ਸਹੀ ਕਰਨ ਦੱਸਿਓ ਵੀ ਕੀ ਚੰਗਾ ਲੱਗਿਆ।